21 ਵਿੱਚ ਕਹਿੰਦੀ ਵੀ ਸਾਡਾ ਖਾਨੀ 21 22 ਚ, 21 ਚ ਵਿਆਹ ਹੋ ਗਿਆ ਸਾਡਾ, ਆਨੰਦ ਕਾਰਜ ਹੋ ਗਏ। ਇਹ ਮੈਨੂੰ ਭੁਲੇਖ ਦੱਸਿਆ ਨਹੀਂ ਵੀ ਮੇਰੇ ਪਹਿਲੀ ਘਰ ਵਾਲੀ ਨਾਲ ਡਾਈਵੋਰਸ ਹੋਇਆ ਹੋਇਆ, ਤਾਂ ਮੇਰੇ ਨਾਲ ਹੋ ਗਿਆ। ਬਾਅਦ ਚ ਪਤਾ ਹੀ ਲੱਗਿਆ ਵੀ ਇਹਦੀ ਘਰ ਵਾਲੀ ਇੱਕ ਹੋਰ ਨਿਕਲੇ ਤੇ ਘਰ ਹੋਰ ਨਿਕਲੇ। ਕਹਿੰਦੀ ਫਿਰ ਇਸ ਕਰਕੇ ਵੀ ਮੈਂ ਤਾਂ ਧੋਖੇ 'ਚ ਮਾਰੀ ਗਈ। ਉਹਨੇ ਫਿਰ ਵੀਡੀਓ ਵਗੈਰਾ ਵੀ ਜਾਰੀ ਕੀਤੀਆਂ ਸੀ, ਉਹਦੀਆਂ ਅਸ਼ਲੀਲ ਵੀਡੀਓ ਸੀਗੀਆਂ ਪਠਾਣ ਮਾਜਰੇ ਦੀਆਂ। ਉਹਦੇ ਕੇਸ ਕੂਸ ਦਰਜ ਵੀ ਹੋ ਗਏ ਸੀ। ਹਾਈ ਕੋਰਟ 'ਚ ਵੀ ਕੇਸ ਪਾਇਆ ਬੀਬੀ ਨੇ। ਹਾਈ ਕੋਰਟ ਜੱਜ ਨੇ ਵੀ ਕਹਿਤਾ ਸੀਗਾ, ਰੋਪੜ ਦਾ ਇੱਕ ਉਹ ਡੀਆਈਜੀ ਸੀਗਾ, ਉਸ ਨੂੰ ਕਹਿਤਾ ਸੀ ਕਿ ਮਾਮਲੇ ਦੀ ਪੜਤਾਲ ਕਰੋ ਤੁਸੀਂ, ਹਾਈ ਕੋਰਟ ਦੇ ਸੁਣਨ ਵਾਲਾ ਮਾਮਲਾ ਤਾਂ ਹੈ ਨਹੀਂ ਇਹ। ਤੇ ਇਹੋ ਜਿਹੀਆਂ ਗੱਲਾਂ ਹੋਈਆਂ ਨੇ ਪਠਾਣ ਮਾਜਰਾ ਸਾਹਿਬ ਨਾਲ। ਪਠਾਣ ਮਾਜਰਾ ਸਾਹਿਬ ਫੁੱਫੜ ਕਹਿੰਦੇ ਸੀ ਉਹਨੂੰ ਪੰਜਾਬ ਦੇ ਵਿੱਚ, ਫੁੱਫੜ ਫੁੱਫੜ ਕਹਿੰਦੇ। ਬੜੇ ਪਾਵਰ ਸੀਗੀ ਪਠਾਣ ਮਾਜਰੇ ਦੀ ਪੰਜਾਬ ਦੇ ਵਿੱਚ, ਉਹਦੀ ਵੈਲਿਊ ਸੀਗੀ ਐਮਐਲਏ ਦੇ ਵਿੱਚ, ਉਹਦੀ ਜ਼ਰੂਰਤ ਸੀਗੀ। ਬੰਦਾ ਜੁਰਤ ਨਾਲ ਕੰਮ ਕਰਾਉਂਦਾ ਸੀਗਾ ਐਮਐਲਏ। ਜੁਰਤ ਨਾਲ ਕੰਮ ਕਰਾਉਣ ਵਾਲੇ ਬੰਦਿਆਂ ਦੇ ਫਿਰ ਪੁਲਿਸ ਜੇ ਬਾਤ ਪੈ ਜਾਵੇ ਨਾ, ਪਿੱਛੇ ਪੈ ਜਾਵੇ, ਫਿਰ ਮਾੜਾ ਹੀ ਕਰਦੀ ਆ। ਸਰਕਾਰ ਦਾ ਆਰਡਰ ਹੋ ਗਿਆ ਤੇ ਚੰਮ ਦੀਆਂ ਚਰਾਈਆਂ ਬੰਦੇ ਨੇ, ਤੇ ਹੁਣ ਪੁਲਿਸ ਪਿੱਛੇ ਪਈ ਆ। ਰਾਤ ਫੇਰ ਪਹੁੰਚ ਗਈ ਉੱਥੇ ਡੁਬਰੀ ਦੇ ਵਿੱਚ ਕਰਨਾਲ, 12 1 ਵਜੇ, 11 12 ਵਜੇ ਪਹੁੰਚ ਗਈ ਰਾਤ। ਫੇਰ ਸੀਸੀਟੀਵੀ ਕੈਮਰੇ ਖੰਗਾਲੇ ਉਹਨਾਂ ਨੇ। ਉਹ ਜਿਹੜਾ ਹੁਣ ਸਰਪੰਚ ਆ ਮੌਕੇ ਦਾ, ਉਹ ਸਰਪੰਚ ਕੋਲੇ ਪਹੁੰਚ ਗਏ। ਉਹ ਸਰਪੰਚ ਨੂੰ ਪੁੱਛਣ ਲੱਗੇ, ਭਾਈ ਦੱਸ ਕਿੱਥੇ ਆ, ਸੀਸੀਟੀਵੀ ਦਿਖਾਓ। ਸੀਸੀਟੀਵੀ ਦੇਖ ਕੇ ਕੋਈ ਸੀਸੀਟੀਵੀ ਕੁਝ ਨਹੀਂ ਮਿਲਿਆ।